ਮਿੰਟਾਂ ਸਕਿੰਟਾਂ ਦੇ ਵਿੱਚ ਹੀ ਦੇਖੋ ਕਿਵੇਂ ਅਣਪਛਾਤਿਆਂ ਨੇ ਦਿੱਤਾ ਵੱਡੀ ਵਾਰਦਾਤ ਨੂੰ ਅੰਜਾਮ। ਘਟਨਾ ਹੋ ਗਈ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। Live Punjabi Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਆਏ ਦਿਨ ਹੀ ਅਣਪਛਾਤਿਆਂ ਦੇ ਵੱਲੋਂ ਬੇਖੌਫ ਹੋ ਕੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਇਸੇ ਦੌਰਾਨ ਲੁਟੇਰੇ ਵੀ ਹੁਣ ਬੇਖੌਫ ਹੋ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਲਾਨੌਰ ਤੋਂ ਸਾਹਮਣੇ ਆਇਆ ਹੈ, ਜਿੱਥੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਅਣਪਛਾਤਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਇਹ ਸਾਰੀ ਘਟਨਾ ਹੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦਰਅਸਲ ਕਲਾਨੌਰ ਸਥਿਤ ਇੱਕ ਦੁਕਾਨ ਦੇ ਵਿੱਚੋਂ ਇਹਨਾਂ ਅਣਪਛਾਤਿਆਂ ਦੇ ਵੱਲੋਂ ਪੰਦਰਾਂ ਹਜ਼ਾਰ ਦੀ ਲੁੱਟ ਕੀਤੀ ਗਈ ਹੈ ਅਤੇ ਸਿਰਫ ਦੋ ਤੋਂ ਤਿੰਨ ਮਿੰਟ ਦੇ ਵਿਚਕਾਰ ਹੀ ਇਹਨਾਂ ਦੇ ਵੱਲੋਂ ਇੱਕ ਦੁਕਾਨ ਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਏ ਜਿਹੜੇ ਨੇ ਉਹ ਲੁੱਟੇ ਗਏ ਨੇ। ਦੋ ਅਣਪਛਾਤੇ ਜਿਹੜੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਫਿਰ ਇਹਨਾਂ ਦੇ ਵਿੱਚੋਂ ਇੱਕ ਬਾਹਰ ਉਡੀਕ ਕਰਦਾ ਹੈ ਅਤੇ ਦੂਸਰਾ ਅਣਪਛਾਤਾ ਜੋ ਹੁੰਦਾ ਦੁਕਾਨ ਦੇ ਅੰਦਰ ਵੜ ਕੇ ਜਿਹੜੇ ਪੈਸੇ ਨੇ ਉਹਨਾਂ ਦੀ ਲੁੱਟ ਕਰਦਾ ਹੈ ਤੇ ਫਿਰ ਇਹ ਦੋਵੇਂ ਹੀ ਉੱਥੋਂ ਪੈਸੇ ਲੁੱਟ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਘਟਨਾ ਕੈਦ ਹੋ ਗਈ ਕਿ ਕਿਸ ਤਰੀਕੇ ਇਹਨਾਂ ਅਣਪਛਾਤਿਆਂ ਦੇ ਵੱਲੋਂ ਬੇਖੌਫ ਹੋ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਅੰਜਾਮ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਦੁਕਾਨਦਾਰ ਦੀ ਤਾਂ ਦੁਕਾਨਦਾਰ ਇਸ ਵਕਤ ਦੁਕਾਨ ਦੇ ਵਿੱਚ ਮੌਜੂਦ ਨਹੀਂ ਸੀ। ਤਾਂ ਪਹਿਲਾਂ ਤੁਹਾਨੂੰ ਸੀਸੀਟੀਵੀ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਸੁਣਾਉਂਦੇ ਹਾਂ ਬਿਆਨ।
ਇਹ ਬੰਦੇ ਇੱਧਰੋਂ ਆਏ ਆ ਦੋ ਜੋੜੇ ਵਾਲੋਂ,
ਇਹ ਲਾਡੇ ਨੇ ਬਣਾਈ ਆ, ਕਰ ਲੱਗਾ।
ਇਹ ਚਿੱਟੇ ਚੁੱਟੇ ਵਾਲੇ ਹੀ ਆ।
ਕਾਹਦੇ 'ਤੇ?
ਅਤੇ ਮੁੰਡਾ ਬਾਥਰੂਮ ਗਿਆ ਸੀ, ਉਹਨਾਂ ਆਉਂਦੇ ਗੱਲਾ ਖੋਲ੍ਹਿਆ, ਪੈਸੇ ਕੱਢੇ ਅਤੇ ਨਿਕਲ ਗਏ।
ਕਾਹਦੇ 'ਤੇ ਆਏ ਮੁੰਡੇ?
ਮੋ ਮੋਟਰਸਾਈਕਲ 'ਤੇ ਆਏ, ਸਪਲੈਂਡਰ ਮੋਟਰਸਾਈਕਲ, ਦੋ ਜਣੇ।
ਕਿੰਨੇ ਜਣੇ? ਨੰਬਰ ਨੋਟ ਹੋਇਆ?
ਨਹੀਂ, ਨੰਬਰ ਨੋਟ ਨਹੀਂ ਹੋਇਆ।
ਤੁਸੀਂ ਕਿੱਥੇ ਸੀ?
ਮੈਂ ਗੁਰਦਾਸਪੁਰ ਹੀ, ਆਹ ਮੁੰਡਾ ਦੂਸਰਾ ਇੱਥੇ ਹੈਗਾ ਸੀ, ਇਹ ਵੀ ਬਾਥਰੂਮ ਗਿਆ ਸੀ, ਲਾਗੇ ਕੋਈ ਨਹੀਂ ਹੈਗਾ।
ਬੰਦਿਆਂ ਦੀ ਪਛਾਣ ਆ, ਸੀ ਸੀ ਟੀ ਵੀ 'ਚ ਆਏ ਆ?
ਬੰਦਿਆਂ ਦੇ ਹਾਂ ਫੋਟੋ ਆਈਆਂ ਸਾਰੀਆਂ, ਪਰ ਪਛਾਣ ਨਹੀਂ ਆ ਰਹੀ ਬੰਦੇ ਕਿਹੜੇ ਆ।
ਪੈਸੇ ਕਿੰਨੇ ਨੁਕਸਾਨ ਹੋਇਆ?
ਪੈਸੇ ਹੋ ਗਏ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਗੱਲੇ 'ਚ ਰੱਖੇ ਦਾ ਸੀ?
ਹਾਂਜੀ, ਪੰਦਰਾਂ ਹਜ਼ਾਰ ਗੱਲੇ 'ਚ, ਇੱਕ ਮੋਬਾਇਲ।
ਪੁਲਿਸ ਨੂੰ ਕੰਪਲੇਂਟ ਕਰਵਾਈ ਹੈ?
ਹਾਂ, ਕਰਾਈ ਹੈ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।